ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੋਲ ਗਲੇ ਤੇ ਗੁੰਮ ਲੈਸ਼ ਲਾਉਣੀ ਸਿੱਖਾਂਗੇ ਵੀ ਕਿਵੇਂ ਲਾਈਏ ਤੇ ਸਫਾਈ ਵੀ ਪੂਰੀ ਆ ਜਾਵੇ, ਆਪਣੀ ਗੁੰਮ ਲੈਸ਼ ਲੱਗੀ ਸੋਹਣੀ ਵੀ ਲੱਗੇ। ਪਹਿਲਾਂ ਆਪਾਂ ਗੋਲ ਗਲਾ ਲੈ ਲੈਣਾ, ਇਸ ਤਰ੍ਹਾਂ ਮੈਂ ਪੇਸਟ ਕਰ ਲਿਆ ਕੱਪੜੇ ਤੇ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਾ ਲਾਂਗੇ। ਹੁਣ ਜਿਹੜਾ ਵਾਧੂ ਕੱਪੜਾ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇਸ ਤੋਂ ਬਾਅਦ ਆਪਾਂ ਗਲੇ ਦਾ ਇਸ ਤਰ੍ਹਾਂ ਸੈਂਟਰ ਕਰ ਲਾਂਗੇ। ਇਸ ਤਰ੍ਹਾਂ ਮੇਰਾ ਗਲਾ 6.5 ਤਿਆਰ ਰੱਖੂ ਮੈਂ, 6 ਤਿਆਰ ਰਹਿ ਜੂ ਪੂਰਾ। ਇੰਨਾ ਆਪਾਂ ਕਟਿੰਗ ਕਰ ਲਾਂਗੇ। ਇੱਥੇ ਐ ਨਿਸ਼ਾਨੀ ਲਗਾ ਲਿਓ ਵੀ ਆਪਾਂ ਨੂੰ ਪਤਾ ਲੱਗ ਜੂ ਇਹ ਸੈਂਟਰ ਆ ਗਲੇ ਦਾ। ਇੱਦਾਂ ਹੁਣ ਦੂਈ ਸਾਈਡ 'ਤੇ ਜਿੱਥੇ ਆਪਣਾ ਗਲਾ ਇੱਦਾਂ ਖਤਮ ਹੁੰਦਾ, ਇੱਥੇ ਆਪਾਂ ਚੌਕ ਨਾਲ ਨਿਸ਼ਾਨੀ ਲਗਾ ਲਾਂਗੇ ਵੀ ਇੱਥੇ ਆਪਾਂ ਲੈਸ਼ ਲਗਾਉਣੀ ਆ। ਇਸ ਤਰ੍ਹਾਂ ਆਪਾਂ ਇੱਥੇ ਇੱਥੇ ਰੱਖ ਕੇ ਲੈਸ਼ ਲਗਾਉਣੀ ਆ, ਚਾਹੇ ਪਾਈਪਿੰਗ ਲਗਾਉਣੀ ਆ, ਕੋਈ ਵੀ ਗਲੇ 'ਤੇ ਆਪਾਂ ਕੁਛ ਵੀ ਲਗਾਉਣਾ, ਬਸ ਆਪਣੀ ਇਹੀ ਤਰੀਕਾ ਹੁੰਦਾ ਵੀ ਆਪਾਂ ਇਸ ਤਰ੍ਹਾਂ ਲੈਸ਼ ਲਗਾਉਣੀ ਹੁੰਦੀ ਆ। ਹੁਣ ਜਿਹੜੀ ਲੈਸ਼ ਰੱਖਣੀ ਆ ਆਪਾਂ ਨੇ, ਉਹ ਬੈਕ ਸਾਈਡ ਥੱਲੇ ਰੱਖਣੀ ਆ।
ਆਪਣਾ ਫੇਰ ਸਿੱਧਾ ਉੱਪਰ ਆਊਗਾ। ਇਸ ਤਰ੍ਹਾਂ ਆਪਾਂ ਨੇ ਇੱਥੋਂ ਸ਼ੁਰੂ ਕਰਕੇ ਜਿਹੜਾ ਆਪਾਂ ਨਿਸ਼ਾਨ ਲਗਾਇਆ ਉਹਦੇ ਉੱਪਰ ਸਿਲਾਈ ਲਗਾ ਦੇਣੀ ਆ। ਸਿੱਧਾ ਪਾਸਾ ਵਿੱਚ ਰੱਖ ਲਿਓ, ਉਲਟਾ ਪਾਸਾ ਉੱਪਰ ਰੱਖ ਲਿਓ। ਆਹ ਦੇਖੋ, ਇਸ ਤਰ੍ਹਾਂ ਇਹ ਇੱਦਾਂ ਹੋ ਜਾਂਦਾ ਕਿਉਂਕਿ ਇਹ ਪੂਰਾ ਗੁਲਾਈ 'ਚ ਹੁੰਦਾ। ਜਦੋਂ ਆਪਾਂ ਲਗਾਵਾਂਗੇ ਉਦੋਂ ਇਹਦੀ ਸੈਟਿੰਗ ਆ ਜਾਊਗੀ ਵਧੀਆ। ਕੋਈ ਵੀ ਗਲਾ ਲਗਾਉਣਾ, ਤਰੀਕਾ ਇਹੀ ਆ ਬਸ ਗੁੰਮ ਲੈਸ ਲਗਾਉਣ ਦਾ, ਕੋਈ ਵੀ ਗਲਾ ਹੋਵੇ ਅਤੇ ਤਰੀਕਾ ਇਹੀ ਆ। ਹੁਣ ਮੈਂ ਤੁਹਾਨੂੰ ਲਗਾ ਕੇ ਦਿਖਾਉਂਦੀ ਹਾਂ ਕੁੜਤੀ 'ਤੇ। ਇਸ ਤਰ੍ਹਾਂ ਕੁੜਤੀ ਲੈ ਲਾਂਗੇ ਆਪਾਂ, ਇਹਦਾ ਹੁਣ ਦੂਜਾ ਸਾਈਡ ਐਂ ਉੱਪਰ ਰੱਖਾਂਗੇ, ਕੁੜਤੀ ਦਾ ਸੈਂਟਰ ਕਰ ਲਾਂਗੇ। ਇਸ ਤਰ੍ਹਾਂ ਜਿੱਧਰ ਆਪਾਂ ਨਿਸ਼ਾਨ ਲਗਾਇਆ ਇਹਨੂੰ ਉੱਪਰਲੀ ਸਾਈਡ ਰੱਖਾਂਗੇ। ਇਸ ਤਰ੍ਹਾਂ ਇਹ 'ਤੇ ਸੀਣ ਲਗਾਵਾਂਗੇ। ਇਹ ਵੱਡੇ ਬਕੀਏ ਨਾਲ ਸਿਉਣ ਮਾਰ ਕੇ ਫਿਰ ਜਿਹੜੀ ਆਪਾਂ ਇਹਦੇ ਨਾਲ ਨਾਲ ਸਿਉਣ ਮਾਰਨੀ ਹੈ ਉਹਦੇ ਲਈ ਬਕੀਆ ਆਪਾਂ ਛੋਟਾ ਕਰ ਲਾਂਗੇ। ਇਸ ਤਰ੍ਹਾਂ ਹੁਣ ਜਿਹੜੀ ਆਪਾਂ ਸੀਣ ਮਾਰੀ ਹੈ ਬਿਲਕੁਲ ਉਹ ਸੀਣ ਦੇ ਉੱਪਰ ਹੀ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਲਗਾਉਣ ਤੋਂ ਬਾਅਦ ਇਹਦੇ ਨਾਲੋਂ ਨਾਲੋਂ ਕਟਿੰਗ ਕਰ ਲਾਂਗੇ।
ਕਟਿੰਗ ਕਰਨ ਤੋਂ ਬਾਅਦ ਆਪਾਂ ਟੱਕ ਲਗਾ ਲਾਂਗੇ। ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਸੈਟਿੰਗ ਕਰਕੇ ਚੰਗੀ ਤਰ੍ਹਾਂ ਉੱਪਰ ਵੱਡੇ ਬੱਕੀਏ ਨਾਲ ਸਿਲਾਈ ਮਾਰ ਲਾਂਗੇ। ਜੇ ਤੁਸੀਂ ਚਾਹੋ ਤਾਂ ਇੱਥੇ ਵੀ ਲਗਾ ਸਕਦੇ ਹੋ, ਫਿਰ ਇਹ ਇੱਦਾਂ ਖੜ੍ਹ ਜੂਗੀ ਲੈਸ਼ ਆਪਣੀ ਪੂਰੀ ਚੰਗੀ ਤਰ੍ਹਾਂ। ਆਪਾਂ ਵੱਡੇ ਬੱਕੀਏ ਨਾਲ ਸਿਲਾਈ ਮਾਰ ਲਾਂਗੇ। ਇਸ ਤਰ੍ਹਾਂ ਆਪਣੀ ਗੁੰਮ ਲੈਸ਼ ਲੱਗ ਕੇ ਤਿਆਰ ਹੋ ਜੂਗੀ। ਜੇ ਵੀਡੀਓ ਲੱਗੀ ਹੋਈ ਤਾਂ ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਧੰਨਵਾਦ।